ਮਿੰਟੂ ਜੀ, ਇੱਕ ਨਾ ਖਬਰ ਆ ਰਹੀ ਹੈ ਕਿ ਓਨਟਾਰੀਓ ਦੇ ਇੱਕ ਬਿਜ਼ਨਸਮੈਨ ਸੀ Harjit Singh Dhadda, ਤੇ ਉਹਨੂੰ ਗੋਲੀਆਂ ਮਾਰਤੀਆਂ Mississauga ਦੇ ਵਿੱਚ ਕਿਸੇ ਨੇ। ਕੀ ਕਾਰਨ ਸੀਗਾ ਜੀ? ਕੋਈ ਥ੍ਰੈਟ ਥਰੋਟ ਵਾਲਾ ਮਾਮਲਾ ਹੀ ਸੀ ਉਹਦੇ ਵਿੱਚ ਵੀ, ਤੇ ਕਿਸੇ ਨੇ ਕੋਈ ਜ਼ਿੰਮੇਵਾਰੀ ਵਗੈਰਾ ਲਈ? ਕੀ ਮਸਲਾ ਸੀ ਇਹ?
ਜ਼ਿੰਮੇਵਾਰੀ ਜਿਹੜੀ ਕਥਿਤ ਤੌਰ ਤੇ ਲਈ ਗਈ ਆ, ਉਹ ਰੋਹਿਤ ਗੁੰਦਾਰਾ। ਇਹ ਬੇਸਿਕਲੀ ਲਾਰੈਂਸ ਗੈਂਗ ਦਾ ਹੀ ਇੱਕ ਹੈਂਡਲਰ ਹੈ ਬਹੁਤ ਵੱਡਾ।
ਜੀ।
ਰੋਹਿਤ ਗੁੰਦਾਰਾ, ਇਹਦੇ ਪੇਜ ਤੋਂ ਆਈ ਹੈ ਕਥਿਤ ਤੌਰ ਤੇ, ਤੇ ਉਹਦੇ ਚ ਦਾਅਵਾ ਕੀਤਾ ਗਿਆ ਹੈ ਕਿ ਜਿਹੜਾ ਇਹ ਢੱਡੇ ਮਾਰਿਆ, ਢੱਡਾ ਹੀ ਹੈ ਨਾ ਨਾਮ, ਕਿ ਇਸ ਨੂੰ ਅਸੀਂ ਮਾਰਿਆ।
ਜੀ ਜੀ,
ਕਾਰਨ ਇਹ ਆ ਕਿ ਇੱਕ ਤੇ ਇਹਨੇ ਉੱਤਰਾਖੰਡ 'ਚ ਨਾ ਇੱਕ ਕਤਲ ਹੋਇਆ ਸੀਗਾ ਮਹਿਲ ਸਿੰਘ ਦਾ, ਉਹਦਾ ਕਾਫੀ ਅੰਦਰ ਖਾਤੇ ਕਹਿ ਲਓ ਗੈਂਗਿਜ਼ਮ ਦੀ ਜਿਹੜੀ ਦੁਨੀਆ ਨਾ, ਉਹਦੇ 'ਚ ਚਰਚਾ ਸੀਗਾ। ਇਸ ਤੋਂ ਇਲਾਵਾ ਜੋ ਪੁਲਸੀਆ ਸਫਾ ਨੇ ਉਹਦੇ ਵਿੱਚ ਵੀ ਉਹਦੇ ਚਰਚਾ ਰਿਹਾ। ਪਿਛਲੇ ਦਿਨੀ ਵੀ ਉਹਦੇ ਤੇ ਕਾਫੀ ਕਹਿ ਲਓ ਕਿ ਗੱਲਾਂ ਹੋਈਆਂ ਨੇ।
ਤੇ ਹਰਜੀਤ ਢੱਡੇ ਦਾ ਪਿਛੋਕੜ ਵੀ ਸ਼ਾਇਦ ਉੱਤਰਾਖੰਡ ਤੋਂ ਹੀ।
ਉੱਤਰਾਖੰਡ ਦਾ। ਉੱਤਰਾਖੰਡ ਕੀ ਆ ਕਿ ਆਪਣੇ ਬਹੁਤ ਸਾਰੇ ਪੰਜਾਬੀ ਜਾਂ ਸਿੱਖ ਉੱਥੇ ਰਹਿੰਦੇ ਨੇ। ਤਰਾਈ ਵਾਲਾ ਇਲਾਕਾ ਜਿਹੜਾ ਤੁਸੀਂ ਉਹ ਸੁਣਿਆ ਹੋਣਾ, ਲਖੀਮਪੁਰ ਖੀਰੀ, ਜਿੱਥੇ ਉਹ ਜੀਪ ਚੜ੍ਹਾਤੀ ਸੀਗੀ, ਤੇ ਉਹ ਉੱਥੇ ਤੁਸੀਂ ਜਾਓਗੇ ਤੇ ਜ਼ਿਆਦਾਤਰ ਆਪਣੇ ਬੈਠੇ ਨੇ ਉੱਥੇ ਤਰਾਈ ਦੇ ਇਲਾਕੇ 'ਚ ਆਪਣੇ ਬੈਠੇ ਨੇ ਬੰਦੇ, ਬਹੁਤ ਜ਼ਿਆਦਾ ਬੰਦੇ ਬੈਠੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਚਰਚਾ 'ਚ ਰਿਹਾ ਹੋਇਆ ਜੀ। ਜੀ।
ਤਰਾਈ ਦਾ ਇਲਾਕਾ ਤਕਰੀਬਨ ਤਕਰੀਬਨ ਉੱਥੇ ਇਹਨਾਂ ਦੀ ਡੋਮੀਨੈਂਸ ਹੈ ਜੀ। ਲੋਕਲ ਬੰਦੇ ਤਾਂ ਸੜਦੇ ਨੇ, ਬਹੁਤ ਅੱਛੇ ਫਾਰਮ ਬਣਾਏ ਆ ਬਾਜਪੁਰ ਵਾਲੀ ਸਾਈਡ ਜਿੱਥੋਂ ਦਾ ਸੀਗਾ ਸ਼ਾਇਦ ਇਹ ਇੱਧਰ ਰਾਣਾ ਗੁਰਜੀਤ, ਇਹ ਵੀ ਬਾਜਪੁਰ ਵਾਲੀ ਸਾਈਡ ਤੋਂ ਇਹਨਾਂ ਦੀ ਵੀ ਹਾਂਜੀ ਜਾਇਦਾਦ ਵਗੈਰਾ ਹੈ।
ਜੀ। ਹਾਂ, ਕਾਰੋਬਾਰ ਵਗੈਰਾ ਵੀ ਇਹਨਾਂ ਦੇ। ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਆਪਣੇ ਬਹੁਤ ਬੰਦੇ ਉੱਥੇ ਬੈਠੇ ਨੇ ਤੇ ਚੰਗੇ ਕੰਮ ਕਰਨੇ ਉਹਨਾਂ ਨੇ, ਚੰਗੇ ਫਾਰਮ ਬਣਾਏ ਆ, ਐਨ ਮਤਲਬ ਕਿ ਨਜ਼ਾਰੇ ਲੈਂਦੇ ਨੇ, ਮਿਹਨਤੀ ਵੀ ਖਾਸੇ ਨੇ।
ਜੀ।
ਤਾਂ ਫਿਰ ਉਧਰੋਂ ਜਿਵੇਂ ਆਪਣੇ ਇੱਧਰੋਂ ਗਏ ਨੇ ਤਾਂ ਉਧਰੋਂ ਵੀ ਹੋ ਸਕਦਾ ਕੈਨੇਡਾ 'ਚ ਗਏ ਹੋਣ, ਤੇ ਇਹਦਾ ਕੰਮ ਉੱਥੇ ਵੀ ਚੰਗਾ ਸੀ। ਮੈਂ ਜਿਵੇਂ ਤੁਹਾਨੂੰ ਕਿਹਾ ਤਰਾਈ ਵਾਲੇ ਮਿਹਨਤੀ ਹੁੰਦੇ ਨੇ, ਜਾਂ ਜਿਹੜੇ ਉੱਤਰਾਖੰਡ 'ਚ ਹੋਰ ਬੈਠੇ ਨੇ ਆਪਣੇ ਬੰਦੇ, ਉਹ ਮਿਹਨਤੀ ਨੇ।
ਜੀ।
ਉੱਥੇ ਵੀ ਕੰਮ ਕਾਰ ਚੰਗਾ ਸੀਗਾ। ਇਹਨੂੰ ਕਤਲ ਕੀਤਾ ਗਿਆ। ਕਤਲ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਉਸ ਮਾਮਲੇ 'ਚ ਜੋੜਿਆ ਕਿ ਮਹਿਲ ਸਿੰਘ ਸੀ ਜਿਹੜਾ ਇਹਦਾ ਆਪਦਾ ਹੀ ਪਰਿਵਾਰਕ ਮੈਂਬਰ ਸੀ, ਇਹਨੇ ਮਰਵਾਇਆ। ਮਰਵਾਇਆ ਮਤਲਬ ਅਰਸ਼ ਡੱਲੇ ਹੋਰਾਂ ਤੋਂ, ਸੁੱਖਾ ਦੁੰਨੇ ਕੇ ਵੀ ਇਹਨਾਂ ਤੋਂ ਮਰਵਾਇਆ। ਤੇ ਅਸੀਂ ਇਹਨੂੰ ਕਿਹਾ ਸੀਗਾ ਕਿ ਤੂੰ ਸਾਡੇ ਦੁਸ਼ਮਣਾਂ ਦੀ ਸਪੋਰਟ ਨਾ ਕਰ। ਹੁਣ ਉਸ ਕਥਿਤ ਪੋਸਟ 'ਚ ਕਥਿਤ ਕਲੇਮ ਇਹ ਆ ਕਿ ਜਿਹੜੀ ਡੱਲੇ ਦੀ ਜ਼ਮਾਨਤ ਹੋਈ ਆ, ਉਹ ਜ਼ਮਾਨਤ ਵੀ ਇਹਨੇ ਕਰਵਾਈ ਆ, ਮਤਲਬ ਕਿ ਪੈਰਵੀ ਕੀਤੀ ਆ।
ਜੀ। ਜੀ।
ਹੁਣ ਇਹ ਪਤਾ ਨਹੀਂ ਸੱਚ ਹੈ ਝੂਠ ਹੈ, ਪਰ ਗੋਲੀਆਂ ਖਾਸੀਆਂ ਮਾਰੀਆਂ ਗਈਆਂ ਨੇ ਸਰ।
ਕੈਨੇਡਾ ਦੇ ਵਿੱਚ ਤੇ ਮਤਲਬ ਜੇ ਤੁਸੀਂ ਨਾ ਉੱਥੇ ਦੇ ਜਿਹੜੇ 90 ਜਾਂ ਉਸ ਤੋਂ ਪਹਿਲਾਂ ਦੇ ਬੰਦੇ ਗਏ ਨੇ, ਜਿਨ੍ਹਾਂ ਨੇ ਆਪਣੇ ਕੰਮ ਕਾਰ ਸੈੱਟ ਕੀਤੇ, ਜਿਨ੍ਹਾਂ ਦੇ ਜਵਾਕ ਉਧਰ ਦੇ ਬੋਰਨ ਆ, ਉਹਨਾਂ ਨਾਲ ਗੱਲ ਕਰੋਗੇ ਤੇ ਬੜੇ ਹੀ ਆਵਾਜ਼ਾਰ ਆ। ਜੋ ਦੇਖ ਰਹੇ ਨਾ, ਉਹ ਕਹਿੰਦੇ ਵੀ ਅਸੀਂ ਤੇ ਸੋਚਿਆ ਨਹੀਂ ਸੀ ਕਦੇ ਕਿ ਠੀਕ ਆ, ਮਾੜਾ ਮੋਟਾ ਚੱਲਦਾ ਸੀ ਕੰਮ, ਗੈਂਗਾਂ ਗੂੰਗਾਂ ਚੱਲਦੀਆਂ ਸੀ, ਆ ਹੁਣ ਤੇ ਕੰਮ ਜਿਹੜਾ ਬੜਾ ਜ਼ਿਆਦਾ ਵਧਿਆ ਪਿਆ।
ਕੁਝ ਲੋਕ ਤੇ ਮਾਹੌਲ ਤੋਂ ਭੱਜ ਕੇ ਹੀ ਉੱਥੇ ਗਏ ਸੀ ਤੇ ਉੱਥੇ ਵੀ ਲਗਭਗ ਉਹੋ ਜਿਹਾ ਮਾਹੌਲ ਹੀ।
ਮਾਹੌਲ ਲਗਭਗ ਇਹੋ ਜਿਹਾ। ਤੇ ਹੁਣ ਇਹਦੇ ਵਿੱਚ ਇਹ ਵੀ ਇੱਕ ਐਂਗਲ ਆ ਰਿਹਾ ਕਿ ਇਹ ਮਤਲਬ ਕਿ ਕੁਛ ਜਿੱਦਾਂ ਉਧਰ ਕੰਮ ਕਰਦੇ ਆ, ਖਾਸ ਆਪਾਂ ਜਿਵੇਂ ਦੇਖਦੇ ਆ ਜਥੇਬੰਦੀਆਂ 'ਚ ਖਾਸ ਲੋਕ ਨੇ, ਕਿ ਇਹ ਐਕਟਿਵ ਸੀ, ਕਾਫੀ ਐਕਟਿਵ ਸੀਗਾ।
ਜੀ।
ਤਾਂ ਹੁਣ ਕਿਤੇ ਇਹ ਤਾਂ ਨਹੀਂ ਹੈ ਕਿ ਕੱਲ੍ਹ ਨੂੰ ਹੁਣ ਦੇਖੋ ਜਿਵੇਂ ਅੱਗੇ ਲੜੇ ਉਹ ਭੱਟੀ ਤੇ ਇਹਨਾਂ ਦਾ ਗਰੁੱਪ ਤੇ ਭੱਟੀ ਨੇ ਕਿਹਾ ਕਿ ਲਾਰੈਂਸ ਤੋਂ ਕੰਮ ਕਰਵਾ ਰਹੇ ਨੇ, ਕਾਫੀ ਵਿਵਾਦ ਹੋਇਆ।
ਜੀ, ਜੀ।
ਤਾਂ ਅੱਗੇ ਨਿੱਜਰ ਵਾਲਾ ਮਾਮਲਾ ਆ ਗਿਆ, ਉਹਦੇ 'ਚ ਵੀ ਤੁਹਾਨੂੰ ਪਤਾ ਹੀ ਆ ਗਾਂਹ ਜਾਂਚ ਪੜਤਾਲ 'ਚ ਕੀ ਕੁਛ ਨਿਕਲਿਆ, ਕਿ ਕਿਤੇ ਉਹ ਕੰਮ ਰੁਕਿਆ ਸੀ, ਕੁਛ ਮਹੀਨੇ ਤੱਕ ਰੁਕਿਆ ਰਿਹਾ, ਇਹ ਕਿਤੇ ਦੁਬਾਰਾ ਤੋਂ ਤਾਂ ਨਹੀਂ ਸ਼ੁਰੂ ਹੋਣ ਜਾ ਰਿਹਾ।
ਦੁਬਾਰਾ ਫੇਰ ਬਿਲਕੁਲ।
ਡਰ ਆਉਂਦਾ ਹੈ ਨਾ, ਧੜਕੂ ਆਉਂਦਾ, ਕਿਉਂਕਿ ਜਿੱਦਾਂ ਹੁਣ ਤੁਸੀਂ ਦੇਖੋ ਕਿ ਅਰਸ਼ ਡੱਲੇ ਹੋਰੀ ਉਹ ਵੀ ਬਾਹਰ ਨੇ, ਉਹਨਾਂ ਦਾ ਗਰੁੱਪ ਵੀ ਐਕਟਿਵ ਆ, ਗੈਂਗ ਕਹਿ ਲਓ, ਇਧਰੋਂ ਇਹਨਾਂ ਦੇ ਵੀ ਬੰਦੇ ਬਾਹਰ ਨੇ, ਤੇ ਵਿੱਚ ਵਿਚਾਲੇ ਕੁਝ ਆਈਡੀਓਲੋਜੀਕਲੀ ਵੀ ਤੁਸੀਂ ਦੇਖੋਗੇ ਤੇ ਕਨਫਲਿਕਟ ਹੈਗਾ, ਵਿਚਾਰਧਾਰਕ ਕਨਫਲਿਕਟ ਵੀ ਹੋ ਗਿਆ ਨਾ।
ਜੀ, ਬਿਲਕੁਲ।
ਇੱਕ ਤਾਂ ਹੁੰਦਾ ਦੇਖੋ ਗਰੁੱਪਾਂ ਦਾ, ਗੈਂਗਾਂ ਦਾ, ਉਹ ਕਨਫਲਿਕਟ ਚੱਲਦਾ ਹੈ, ਕਿਸੇ ਦਾ ਯਾਰੀ ਦੋਸਤੀ ਦਾ ਮਸਲਾ ਆ ਗਿਆ, ਕਿਸੇ ਦਾ ਕੋਈ ਆਕੜ ਦਾ ਈਗੋ ਦਾ ਆ ਗਿਆ, ਕਿਸੇ ਦਾ ਇਹ ਹੁੰਦਾ ਕਿ ਭਾਈ ਆਪਦਾ ਨਹੀਂ ਹੁੰਦਾ, ਕਿਸੇ ਦਾ ਬਦਲਾ ਲੈਣਾ ਹੁੰਦਾ, ਇਹ ਕੁਛ ਇਸ ਤਰ੍ਹਾਂ ਦਾ।
ਹੈਗਾ ਬਿਲਕੁਲ। ਜੀ। ਜੀ।
ਇੱਕ ਹੁੰਦਾ ਵਿਚਾਰਧਾਰਕ ਕਨਫਲਿਕਟ, ਟਕਰਾਅ, ਉਹ ਬਹੁਤ ਖਤਰਨਾਕ ਹੁੰਦਾ ਜੀ। ਜਿਵੇਂ ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਆ ਵਿਚਾਰਧਾਰਾ ਤਾਂ ਹੁਣ ਰਾਸ਼ਟਰਵਾਦ ਜਾਂ ਬਨਾਮ ਖਾਲਿਸਤਾਨੀ, ਇਹ ਵੀ ਬਣਿਆ ਪਿਆ ਨਾ।
ਕਿਸੇ ਕਿਸੇ ਖਾਸ ਵਿਚਾਰ ਨੂੰ ਲੈ ਕੇ ਪੂਰਾ ਹੀ ਕਹਿ ਲਓ ਕਿ ਵਰਗ ਇੱਕ ਅਲੱਗ ਹੁੰਦਾ ਹੈ। ਬਸ। ਜੀ, ਇਹ ਵੀ ਹੈ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਜੀ। ਕਮਲਜੀਤ ਜੀ ਦੱਸ ਰਹੇ ਨੇ ਕਿ ਸਾਡੇ ਜ਼ਿਲ੍ਹੇ ਮਾਨਸਾ ਦਾ ਵੀ ਮੁੰਡਾ ਕਹਿੰਦੇ ਮੰਡਾਲੀ ਦਾ ਇੱਕ ਉੱਥੇ ਕਤਲ ਹੋਇਆ ਸਰੀ ਦੇ ਵਿੱਚ, ਤੇ PB 31 ਜੀ ਕਹਿ ਰਹੇ ਨੇ ਕਿ ਰੋਹਿਤ ਗੋਦਾਰਾ ਤੇ ਇੱਕ ਹੋਰ ਨੇ ਕਹਿੰਦੇ ਜ਼ਿੰਮੇਵਾਰੀ ਲਈ ਹੈ। ਔਰ ਕੰਗ ਸਾਹਿਬ ਦੱਸ ਰਹੇ ਨੇ ਕਿ
ਉਹੀ ਆ ਗੋਲਡੀ ਬਰਾੜ, ਸ਼ਾਇਦ ਗੋਲਡੀ ਬਰਾੜ, ਇਹ ਫਿਰ ਇੱਕੋ ਹੀ ਆ ਨਾ, ਲਾਰੈਂਸ, ਗੋਲਡੀ ਬਰਾੜ, ਅਨਮੋਲ ਬਿਸ਼ਨੋਈ, ਇਹ ਸਚਿਨ, ਕੁਛ ਇਹਨਾਂ ਦੇ ਹੁਣ ਗਾਂਹ ਤੁਹਾਨੂੰ ਅੱਗੇ ਦੱਸਿਆ ਸੀਗਾ ਜਿਸ ਵੇਲੇ ਮੂਸੇ ਵਾਲੇ ਦਾ ਕਤਲ ਹੋਇਆ ਤੇ ਅਸੀਂ ਉਦੋਂ ਲਗਾਤਾਰ ਇਹਦੇ ਤੇ ਗੱਲਬਾਤ ਕਰਦੇ ਰਹੇ ਹਾਂ ਕਿ ਕਿਸ ਤਰ੍ਹਾਂ ਹੁਣ ਜਿੱਦਾਂ ਕਹ ਲਓ ਸਿੰਡੀਕੇਟ ਬਣ ਜਾਂਦੇ ਨੇ, ਉਹਦੇ ਵਿੱਚ ਕਈ ਗੈਂਗ ਆ ਕੇ ਮਰਜ਼ ਹੋ ਜਾਂਦੇ ਨੇ, ਗੈਂਗਸਟਰ ਜਿਹੜੇ ਹੁੰਦੇ ਨਾ, ਗਰੁੱਪ ਹੁੰਦੇ ਆ ਜਿਹੜੇ ਉਹਨਾਂ ਦੇ, ਉਹ ਬਣਾ ਕੇ ਦੋ ਵੱਡੇ ਬਣ ਜਾਂਦੇ ਆ, ਦੋ ਚੋਂ ਫਿਰ ਗਾਂਹ ਤੀਜਾ ਵੀ ਨਿਕਲ ਆਉਂਦਾ, ਸੋ ਇਸ ਤਰ੍ਹਾਂ ਦਾ ਮਸਲਾ ਬਣਿਆ ਪਿਆ।
ਹਾਂਜੀ ਹਾਂਜੀ, ਰਲੇ ਮਿਲੇ ਗੈਂਗ ਲੰਮੇ ਚੌੜੇ ਇਹਨਾਂ ਦੇ। ਹੂੰ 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 ਜੀ। ਹੂੰ ਜੀ ਜੀ, ਬਿਲਕੁਲ ਜੀ, ਬਿਲਕੁਲ। ਜੋਬਨ ਮਾਨ ਜੀ, ਬਹੁਤ ਬਹੁਤ ਸ਼ੁਕਰੀਆ। ਕਹਿ ਰਹੇ ਕਿ ਇੰਨੀ ਜਾਣਕਾਰੀ ਕਿਤਾਬਾਂ 'ਚੋਂ ਨਹੀਂ ਮਿਲਦੀ ਜਿੰਨੀ ਕਹਿੰਦੇ ਤੁਹਾਡਾ ਪ੍ਰੋਗਰਾਮ ਸੁਣ ਕੇ ਮਿਲ ਜਾਂਦੀ ਹੈ। ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਬਹੁਤ ਬਹੁਤ।
ਨਹੀਂ, ਕੋਸ਼ਿਸ਼ ਹੈ ਜੀ।
ਚਲੋ ਇਹ ਗੱਲਾਂ ਮਿੰਟੂ ਸਾਹਿਬ ਨੇ ਇੱਧਰੋਂ ਉੱਧਰੋਂ ਇਕੱਠੀਆਂ ਕੀਤੀਆਂ ਹੁੰਦੀਆਂ, ਥੋੜ੍ਹੀਆਂ ਥੋੜ੍ਹੀਆਂ ਜਾਣਕਾਰੀਆਂ, ਤਾਂ ਕਰਕੇ ਇੱਕ ਥਾਂ 'ਤੇ ਇਕੱਠੀਆਂ ਆ ਜਾਂਦੀਆਂ ਨੇ।
ਨਹੀਂ ਜੀ, ਮੈਂ ਇਧਰੋਂ ਉਧਰੋਂ ਚਲੋ ਵੈਬਸਾਈਟਾਂ ਤੋਂ ਨਹੀਂ, ਬਈ ਮੇਰਾ ਜਿਹੜਾ ਇੱਕ ਸੋਰਸ ਸਾਧਨ ਹੈ ਨਾ, ਜਿਹੜੇ ਆਮ ਲੋਕ ਵੀ ਹੈ, ਮੈਂ ਆਮ ਲੋਕਾਂ 'ਚ ਬਹੁਤ ਬਹਿਣਾ ਉੱਠਦਾ ਜੀ।
ਉਹੀ ਨਾ ਕਿ ਸਾਰੀਆਂ ਚੀਜ਼ਾਂ ਦੇ ਤਜਰਬੇ ਇਕੱਠੇ ਹੋ ਜਾਂਦੇ ਆ ਤਾਂ ਕਰਕੇ।
ਇਹ ਹੈ, ਮੈਂ ਅਕਸਰ ਆਪਦੇ ਉੱਥੇ ਦੋਸਤਾਂ 'ਚ ਕਹਿੰਦਾ ਹੁੰਦਾ ਕਿ ਬਾਈ ਇੱਥੋਂ ਤੁਹਾਡੇ ਤੋਂ ਇਕੱਠੀਆਂ ਕਰਕੇ ਤੁਹਾਨੂੰ ਸੁਣਾ ਦੇਣੀ ਹੈ।
ਜੀ। ਜੀ, ਜ਼ਮਾਨੇ ਨੇ ਜੋ ਮੁਝਕੋ ਦਿਆ ਹੈ ਲੌਟਾ ਰਹਾ ਹੂੰ ਮੈਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਦੋਸਤੋ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਮਿੰਟੂ ਜੀ, ਇਹਨਾਂ ਖਬਰਾਂ ਦੇ ਨਾਲ ਨਾਲ ਆਪਾਂ ਇੱਕ ਇੱਧਰ ਦੀ ਖਬਰ ਹੋਰ ਕਰੀਏ ਤੇ ਕਹਿੰਦੇ ਕਿ ਇੱਕ ਲੁਧਿਆਣੇ ਦੀ ਬੀਬੀ ਸਰਪੰਚਨੀ ਬੀਬੀ ਬੜੀ ਚਰਚਾ ਦੇ ਵਿੱਚ ਹੈ। ਪਾਣੀ ਦੇ ਕਨੈਕਸ਼ਨ ਦੇ ਪੈਸੇ ਮੰਗੀ ਜਾਂਦੀ ਹੈ, ਥੋੜ੍ਹੇ ਜਿਹੇ ਪੈਸੇ ਮੰਗੇ, ਕਹਿੰਦੇ 5-4 ਲੱਖ ਰੁਪਈਆ। ਇਹ ਵੀ ਹਿਸਾਬ ਕਿਤਾਬ ਵੱਖਰਾ ਹੀ ਆ ਵੀ ਪਾਣੀ ਦੇ ਕਨੈਕਸ਼ਨਾਂ ਵਾਸਤੇ ਇੰਨੇ ਪੈਸੇ ਦੇਣੇ ਪੈਂਦੇ।
ਨਹੀਂ, ਉਹ ਤੁਹਾਡੇ ਵਾਸਤੇ ਥੋੜੇ ਹੋਣੇ ਆ। ਮੈਂ ਬੀਬੀ ਜੀ ਦੀ ਫੋਟੋ ਵੇਖੀ ਆ, ਉਹਦੇ 'ਚ ਜਿੱਦਾਂ ਦੇ ਮਤਲਬ ਉਹਨਾਂ ਦੇ ਹੈਗੇ ਨੇ ਸੂਟ ਬੂਟ, ਮੈਨੂੰ ਲੱਗਦਾ ਕਿ ਬੁਟੀਕ ਦਾ ਹੀ ਬਿੱਲ ਬਹੁਤ ਵੱਡਾ ਹੁੰਦਾ ਹੋਵੇਗਾ।
ਹੂੰ।
ਸੋ ਤੁਹਾਡੀ ਨਜ਼ਰ ਦੇ ਵਿੱਚ ਉਹ ਛੋਟਾ ਅਮਾਉਂਟ ਹੋ ਸਕਦਾ, ਪਰ ਬੁਟੀਕਾਂ ਵਾਲਿਆਂ ਦੇ ਅਮਾਉਂਟ ਵੀ ਅੱਜ ਕੱਲ੍ਹ ਬਹੁਤ ਵੱਡੇ ਹੁੰਦੇ ਨੇ ਸਾਹਿਬ।
ਨਹੀਂ, ਜਿੰਨਾ ਜਿਵੇਂ ਉਹਨਾਂ ਨੇ ਮੰਗੇ ਹੋਵੇ। ਹੂੰ। ਜੀ।
ਤਾਂ ਸ਼ਾਇਦ ਸੋਚਿਆ ਨਾ ਬੀਬੀ ਨੇ ਕਿ ਕਨੈਕਸ਼ਨ ਦੇ ਬਹਾਨੇ ਚਲੋ ਕੋਈ ਬੁਟੀਕ ਦਾ ਇੱਕ ਮਹੀਨੇ ਦਾ ਕੋਈ ਖਰਚਾ ਹੀ ਨਿਕਲ ਆਵੇਗਾ।
ਹੂੰ ਹੂੰ। ਜੀ ਜੀ, ਬਿਲਕੁਲ।
ਨਾਲੇ ਹੁਣ ਪਤਾ ਕੀ ਆ ਕਿ ਗੱਲ ਇਹ ਆ ਕਿ ਵਗਦੀ ਗੰਗਾ ਦੇ ਵਿੱਚ ਸਾਰੇ ਹੀ ਹੱਥ ਧੋਣ ਡਏ ਆ ਤੇ ਬੀਬੀਆਂ ਕਿਉਂ ਪਿੱਛੇ ਰਹਿਣ ਫਿਰ?
ਹੂੰ
ਆਮੀਰ ਖਾਨ ਨੇ ਉਹ ਡਾਇਲੌਗ ਬੁਲਵਾਇਆ ਤਾਂ ਹੈ, ਹਮਾਰੀਆਂ ਮਤਲਬ ਸ਼ੋਰੀਆਂ ਸ਼ੋਰੋਂ ਸੇ ਕਮ ਹੈ ਕਿ
ਹੂੰ ਹੂੰ ਹੂੰ, ਹੂੰ, ਜੀ।
ਤਾਂ ਬਈ ਇਹ ਕੰਮ ਚੱਲ ਰਿਹਾ। ਪਰ ਬੜੀ ਗੱਲ ਇਹ ਆ ਕਿ ਵਿਚਿੱਤਰ ਕਹਾਣੀ ਹੈ ਕਿ ਹਿਸਾਬ ਲਾ ਲਓ ਕਿ ਜੋ ਇਹ ਇੱਕ ਪੰਚਾਇਤ ਹੈ, ਨਗਰ ਪੰਚਾਇਤ ਆ, ਲੁਧਿਆਣੇ ਦਾ ਆਊਟਰ ਏਰੀਆ ਹੀ ਹੋਣਾ ਜਾਂ ਲੁਧਿਆਣੇ ਦਾ ਨੇੜੇ ਤੇੜੇ ਦਾ ਹੋਣਾ, ਮੈਨੂੰ ਨਹੀਂ ਪਤਾ।
ਹੂੰ। ਜੀ ਜੀ।
ਅੱਛਾ, ਉਹਦੇ ਵਿੱਚ ਕਿਸੇ ਰੀਅਲ ਐਸਟੇਟ ਦੇ ਕਾਰੋਬਾਰੀ ਨੇ ਮਕਾਨ ਬਣਾਇਆ ਜਾਂ ਮਕਾਨ ਦੋ ਬਣਾਏ ਆ।
ਜੀ। ਹੂੰ।
ਉਹ ਬੰਦਾ ਸੀ ਭਾਰਤੀ ਜਨਤਾ ਪਾਰਟੀ ਦਾ,
ਹੂੰ।
ਭਾਰਤੀ ਜਨਤਾ ਪਾਰਟੀ ਦਾ ਬੰਦਾ ਸੀ, ਤੇ ਉਹਨੇ ਆਖਿਆ ਕਿ ਬਈ ਵਾਟਰ ਕਨੈਕਸ਼ਨ ਦਿਓ।
ਜੀ।
ਤੇ ਇਹ ਜਿਹੜੀ ਬੀਬੀ ਹੈ, ਸ਼ਾਇਦ ਸੁਖਵਿੰਦਰ ਕੌਰ ਇਹਦਾ ਨਾਮ ਹੈ, ਇਹਦੇ ਤੇ ਕਥਿਤ ਦੋਸ਼ ਇਹ ਲੱਗਾ ਕਿ ਇਹਨੇ ਆਖਿਆ ਕਿ ਕੋਈ ਗੱਲ ਨਹੀਂ ਹੈ, ਤੁਸੀਂ ਦਫ਼ਤਰ ਆ ਜਾਓ।
ਹੂੰ। ਜੀ।
ਜਿਸ ਵੇਲੇ ਦਫ਼ਤਰ ਗਏ ਨੇ।